ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਪੱਟੀ ਲਿਖੀ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਜੋ 432 ਅੰਗ ਤੇ ਆਉਂਦੀ, ਉਸ ਦੀ ਸੰਥਿਆ ਕਰ ਰਹੇ ਹਾਂ। 20 ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਸੀ ਦੋ ਭਾਗਾਂ ਦੇ ਵਿੱਚ, ਤੇ ਹੁਣ ਅੱਗੋਂ ਸ਼ੁਰੂ ਹੁੰਦਾ ਹੈ ਦੱਦੈ ਦੋਸ ਨਾ ਦੇਊ ਕਿਸੈ। ਇੱਥੇ ਵਿਸਰਾਮ ਹੈ। ਦੇਵ ਊੜੇ ਦੇ ਲੈਂਕੜ ਲੱਗੀਆਂ ਵੀ ਉਚਾਰਨ ਹੋਣਗੀਆਂ, ਤੇ ਦੱਦੈ ਅਧਕ ਲਾ ਕੇ ਉਚਾਰਨ ਕਰਨਾ ਦੱਦੈ।
ਦੱਦੈ।
ਹਾਂ। ਦੋਸ ਕਰਮਾ, ਕਰਮਾ ਪੜਨਾ, ਕਰਮਾ ਨਹੀਂ ਪੜਨਾ, ਕਰਮਾ।
ਕਰਮਾ।
ਆਪਣਿਆ ਜੋ ਮੈਂ ਕੀਆ ਸੋ ਮੈਂ ਪਾਇਆ। ਇੱਥੇ ਬਿੰਦੀ ਤੋਂ ਰਹਿਤ ਪੜਨਾ, ਜੋ ਮੈਂ ਕੀਆ, ਮੈਂ ਨਹੀਂ ਪੜਨਾ, ਮੈਂ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਣਾ, ਦੀਜੇ ਨਹੀਂ ਪੜਨਾ, ਦੀਜੈ। ਧੱਦੈ ਧਾਰ ਕਲਾ ਜਿਨ ਛੋਡੀ, ਧੱਦੈ ਅਧਕ ਲਾ ਕੇ। ਹਰ ਚੀਜੀ ਜਿਨ ਰੰਗ ਕੀਆ, ਚੀਜੀ ਅਧਕ ਲਾ ਕੇ, ਚੀਜੀ ਕੱਸ ਕੇ ਬੋਲਣਾ। ਤਿਸ ਦਾ ਦੀਆ ਸਭਨੀ ਲੀਆ, ਇੱਥੇ ਵਿਸਰਾਮ ਹੈ। ਕਰਮੀ ਕਰਮੀ ਹੁਕਮ ਪਿਆ। ਨੰਨੈ ਨਾਹ ਭੋਗ ਨਿਤ ਭੋਗੈ, ਇੱਥੇ ਵਿਸਰਾਮ। ਨਾ ਡੀਠਾ ਨਾ ਸੰਭਲਿਆ, ਇਸ ਨੂੰ ਭਾਰਾ ਉਚਾਰਨ ਕਰਨਾ, ਜਿਵੇਂ ਮੰਮੇ ਦੇ ਪੈਰ ਵਿੱਚ ਹਾਹਾ ਲੱਗਾ ਹੈ। ਕਈ ਥਾਂ ਤੇ ਜਈਆ ਹੁੰਦਾ ਪਰ ਇੱਥੇ ਹਾਹਾ ਲੱਗਾ ਹੈ। ਸੰਭਲਿਆ ਭਾਰਾ ਬੋਲਣਾ ਇਹਨੂੰ।
ਸੰਭਲਿਆ।
ਹਾਂ। ਗੱਲੀ ਹੋ ਸੁਹਾਗਣ ਭੈਣੇ, ਇੱਥੇ ਵਿਸਰਾਮ ਭੈਣੇ, ਤੇ ਗੱਲੀ ਅਧਕ ਲਾ ਕੇ ਇਹਨੂੰ ਪੜਨਾ, ਗਲੀ ਨਹੀਂ ਪੜਨਾ, ਗੱਲੀ।
ਗੱਲੀ।
ਹਾਂ। ਕੰਤ ਨਾ ਕਬਹੂ ਮੈਂ ਮਿਲਿਆ, ਪੱਪੈ ਪਾਤ ਸਾਹੂ ਪਰਮੇਸ਼ਰ, ਵਿਸਰਾਮ। ਵੇਖਣ ਕੋ ਪਰਪੰਚ ਕੀਆ, ਪੱਪੈ ਅਧਕ ਲਾ ਕੇ, ਪੱਪੈ ਨਹੀਂ ਪੜਨਾ, ਪੱਪੈ। ਦੇਖੈ ਬੂਝੈ ਸਭ ਕਿਛ ਜਾਣੈ, ਵਿਸਰਾਮ। ਅੰਤਰ ਬਾਹਰ ਰਵ ਰਹਿਆ, ਫੱਫੈ ਫਾਹੀ ਸਭ ਜਗ ਫਾਸਾ, ਵਿਸਰਾਮ। ਜਮ ਕੈ ਸੰਗਲ ਬੰਧ ਲਿਆ, ਗੁਰ ਪ੍ਰਸਾਦੀ ਸੇ ਨਰ ਉਬਰੇ, ਜੇ ਹਰ ਸਰਨਾਗਤ ਭਜ ਪਿਆ। ਸਰਨਾਗਤ ਭਜ ਪਿਆ, ਉਬਰੇ ਤੇ ਵਿਸਰਾਮ ਹੈ। ਬੱਬੈ ਬਾਜੀ ਖੇਲਣ ਲਾਗਾ, ਵਿਸਰਾਮ। ਬੱਬੈ, ਬੱਬੈ ਨਹੀਂ ਪੜਨਾ, ਬੱਬੈ ਪੜਨਾ, ਬੱਬੈ।
ਬੱਬੈ।
ਹਾਂ। ਚੌਪੜ ਕੀਤੇ ਚਾਰ ਜੁਗਾ। ਹੁਣ ਖੇਲਣ ਜਿਹੜਾ ਹੈ ਇਹ ਵੀ ਭਾਰਾ ਬੋਲਣਾ ਹੈ, ਖੇਲਣ।
ਖੇਲਣ।
ਹਾਂ। ਬੱਬੈ ਬਾਜੀ ਖੇਲਣ ਲਾਗਾ, ਲਾਗਾ ਵੀ ਕੱਸ ਕੇ ਬੋਲਣਾ ਹੈ। ਚੌਪੜ ਇਹ ਵੀ ਕੱਸ ਕੇ ਬੋਲਣਾ, ਅਧਕ ਲਾ ਕੇ ਚੌਪੜ।
ਕੀਤੇ ਚਾਰ ਜੁਗਾ, ਜੁਗਾ ਤੇ ਵੀ ਅਧਕ ਲੱਗੇਗਾ, ਇਹਨੂੰ ਜੁਗਾ ਨਹੀਂ ਕਹਿਣਾ, ਜੁਗਾ।
ਜੁਗਾ।
ਕੱਸ ਕੇ ਬੋਲਣਾ। ਜੀ ਜੰਤ ਸਭ ਸਾਰੀ ਕੀਤੇ, ਪਾਸਾ ਢਾਲਣ ਆਪ ਲੱਗਾ। ਭੱਬੈ ਅਧਕ ਲਾ ਕੇ, ਭੱਬੈ ਭਲ ਹੈ ਜੇ ਫਲ ਪਾਵਹਿ, ਵਿਸਰਾਮ। ਗੁਰ ਪ੍ਰਸਾਦੀ ਜਿਨ ਕੋ ਭਉ ਲਿਆ ਪਿਆ, ਜਿਨ ਭਾਰਾ ਪੜਨਾ, ਜਿਨ ਕੋ ਭਉ ਪਿਆ। ਮਨਮੁਖ ਫਿਰਹਿ ਨਾ ਚੇਤਹਿ ਮੂੜੇ, ਇੱਥੇ ਵਿਸਰਾਮ ਹੈ। ਲੱਖ 84 84।
84।
ਹਾਂ, ਜਿਹੜਾ ਪਿੱਛੇ ਹਾ ਲੱਗਾ ਹੈ, ਇਹ ਮੁਕਤਾ ਹੈ, ਇਹ ਬੋਲਣਾ ਹੈ। ਫੇਰ ਪਿਆ ਮੰਮੈ ਮੋਹ ਮਰਨ ਮਦ ਸੂਦਨ, ਇੱਥੇ ਵਿਸਰਾਮ ਹੈ। ਮੰਮੈ ਮੋਹ ਮੋਹ ਮਰਨ ਮਦ ਸੂਦਨ, ਮਰਨ ਭਇਆ ਤਬ ਚੇਤਵਿਆ, ਚੇਤਵਿਆ। ਸਮਝ ਲੱਗੀ?
ਹਾਂਜੀ।
ਕਾਇਆ ਭੀਤਰ ਅਵਰੋ ਪੜਿਆ, ਇੱਥੇ ਵਿਸਰਾਮ। ਮੰਮਾ ਅੱਖਰ ਵਿਸਰਿਆ। ਇੱਥੇ ਹੁਣ ਦੋ ਜਈਏ ਆ ਗਏ ਨੇ, ਜਈਆ ਜਈਏ ਦਲਾਵਾ। ਇਸ ਦਾ ਉਚਾਰਨ ਹੈ ਜਈਆ ਈੜੀ ਬਿਹਾਰੀ ਜਈਏ ਦਲਾਵਾ, ਜਈਆ ਈੜੀ ਬਿਹਾਰੀ ਜਈਏ ਦਲਾਵਾ। ਤੇ ਇਸ ਨੂੰ ਪੜ੍ਹਨਾ ਜਈਐ।
ਯਈਐ।
ਹਾਂ, ਕਈ ਸੰਗਤਾਂ ਪੜ੍ਹ ਦਿੰਦੀਆਂ ਜੈ, ਜੈ ਨਹੀਂ ਪੜ੍ਹਨਾ, ਜਈਐ ਪੜ੍ਹਨ ਵਾਸਤੇ ਜਈਆ ਈੜੀ ਬਿਹਾਰੀ ਯਈਏ ਦਲਾਵਾ, ਯਈਐ। ਯਈਐ ਜਨਮ ਨਾ ਹੋਵਈ ਕਦ ਹੀ, ਵਿਸਰਾਮ। ਜੇਕਰ ਸੱਚ ਪਛਾਣੈ, ਗੁਰਮੁਖ ਆਖੈ ਗੁਰਮੁਖ ਬੂਝੈ, ਇੱਥੇ ਵਿਸਰਾਮ। ਗੁਰਮੁਖ ਏਕੋ ਜਾਣੈ, ਰਾਰੈ ਰਵ ਰਹਿਆ ਸਭ ਅੰਤਰ, ਵਿਸਰਾਮ। ਜੇਤੇ ਕੀਏ ਜੰਤਾ ਜੰਤ ਉਪਾਏ ਧੰਦੈ ਸਭ ਲਾਏ, ਵਿਸਰਾਮ। ਕਰਮ ਹੋਆ ਤਿਨ ਨਾਮ ਲਿਆ, ਲੱਲੈ ਲਾਏ ਧੰਦੈ ਜਿਨ ਛੋਡੀ, ਲੱਲੈ ਅਧਕ ਲਾ ਕੇ। ਮੀਠਾ ਮਾਇਆ ਮੋਹ ਕੀਆ, ਖਾਣਾ ਪੀਣਾ ਸਮ ਕਰ ਸਹਿਣਾ, ਇੱਥੇ ਵਿਸਰਾਮ। ਭਾਣੈ ਤਾ ਕੈ, ਵੱਖਰੇ ਵੱਖਰੇ ਪਾਠ ਨੇ। ਭਾਣੈ ਤਾ ਕੈ ਹੁਕਮ ਪਿਆ। ਵਵੈ, ਕੀ ਪੜਨਾ ਇਹਨੂੰ?
ਵਵੈ।
ਹਾਂ, ਵਾਵੈ ਨਹੀਂ ਪੜਨਾ, ਵਾਵੈ ਤਾਂ ਬਣੂ ਜੇ ਵਾਵੇ ਨੂੰ ਕੰਨਾ ਹੋਵੇਗਾ। ਇਹ ਵਵੈ, ਵਵੈ ਵਾਸਦੇਵ ਪਰਮੇਸ਼ਰ, ਵੇਖਣ ਕੋ ਜਿਨ ਵੇਸ ਕੀਆ। ਵੇਖੈ ਚਾਖੈ ਸਭ ਕਿਛ ਜਾਣੈ, ਦਲਾਵਾਂ ਲੱਗੀਆਂ ਧਿਆਨ ਰੱਖਣਾ। ਅੰਤਰ ਬਾਹਰ ਰਵ ਰਹਿਆ।
ਰਾੜੈ, ਇੱਥੇ ਹੁਣ ਰਾੜੇ ਆ ਗਏ ਦੋ, ਕੰਨਾ ਲੱਗਾ ਇੱਕ ਨੂੰ ਤੇ ਇੱਕ ਨੂੰ ਦੁਲਾਵਾਂ ਲੱਗੀਆਂ। ਰਾੜੈ।
ਰਾੜੈ।
ਹਾਂ, ਰਾੜੈ ਰਾੜ ਕਰਹਿ ਕਿਆ ਪ੍ਰਾਣੀ, ਤਿਸਹਿ ਧਿਆਵਹੁ ਜੇ ਅਮਰ ਹੋਆ, ਤਿਸਹਿ ਧਿਆਵਹੁ ਸੱਚ ਸਮਾਵਹੁ। ਵਿਸਰਾਮ। ਓਸ ਵਿਟਹੁ ਕੁਰਬਾਨ ਕੀਆ। ਹਾ ਹੈ, ਹਾ ਹੈ ਹੋਰ ਨਾ ਕੋਈ ਦਾਤਾ, ਜੀ ਉਪਾਏ ਜਿਨ ਰਿਜਕ ਦੀਆ। ਹਰ ਨਾਮ ਧਿਆਵਹੁ, ਹਰ ਨਾਮ ਸਮਾਵਹੁ। ਵਿਸਰਾਮ। ਅਨਿ ਦਿਨ ਲਾਹਾ ਹਰ ਨਾਮ ਕੀ ਲੀਆ। ਆਇੜੈ, ਆਇੜੈ, ਰਾੜੇ ਦੁਲਾਵਾਂ ੜੈ, ਆਇੜੈ।
ਆਇੜੈ।
ਹਾਂ, ਆਪ ਕਰੇ ਜਿਨ ਛੋਡੀ, ਜੋ ਕਿਛ ਕਰਣਾ ਸੋ ਕਰ ਰਹਿਆ। ਕਰੇ ਕਰਾਏ ਸਭ ਕਿਛ ਜਾਣੈ, ਨਾਨਕ ਸਾਇਰ, ਸਾਇਰ, ਸੱਸੇ ਕੰਨਾ ਈੜੀ ਸਿਹਾਰੀ, ਸਾਇਰ ਇਵ ਕਹਿਆ। ਸੋ ਸੰਗਤ ਜੀ, ਆਪਣੀ 432 ਅੰਗ ਤੇ ਪੱਟੀ ਲਿਖੀ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਆਉਂਦੀ ਬਾਣੀ ਏ। ਸੰਪੂਰਨ ਸੰਥਿਆ ਆਪਣੀ ਹੋ ਚੁੱਕੀ ਹੈ। ਤਿੰਨ ਭਾਗ ਇਸ ਦੇ ਬਣੇ ਨੇ। ਪਿਛਲੇ ਭਾਗਾਂ ਦੀ ਸੰਥਿਆ ਜੇ ਸੰਗਤਾਂ ਨੇ ਨਹੀਂ ਕੀਤੀ ਤਾਂ ਪਲੇਲਿਸਟ ਦੇ ਵਿੱਚ ਸੰਥਿਆ ਪਈ, ਉੱਥੇ ਜਾ ਕੇ ਤੁਸੀਂ ਸੰਥਿਆ ਕਰ ਸਕਦੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।